ਰਹੇ ਹੋ? ਕੌਣ ਆ ਤੁਸੀਂ? ਕੌਣ ਆ? ਉਹ ਯਾਰ ਨਾ ਵਜਾਓ ਪੁੱਤ ਇੰਨੀਆਂ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੰਨਤ, ਮੰਨਤ ਆ?
ਹਾਂਜੀ।
ਹੋਰ ਆ ਜਾਓ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ। ਮੰਮਾ ਕਿੱਥੇ ਆ?
ਪਾਪਾ, ਮੰਮਾ ਹੀ ਤਾਂ ਹੈਗੇ ਆ।
ਇਹ ਮੰਮਾ?
ਮੰਮਾ ਕਿੱਥੇ ਦਾ ਕੀ ਮਤਲਬ ਆ?
ਹਾਂਜੀ।
ਮੰਮਾ ਕਿੱਥੇ ਆ? ਮੈਂ ਨਹੀਂ ਮੰਨਦਾ। ਮੰਮਾ ਕਿੱਥੇ ਆ, ਸਹੀ ਦੱਸ।
ਆ ਦੇਖੋ ਤਾਂ ਸਾਹਮਣੇ ਖੜੇ।
ਐਵੇਂ ਹੀ ਮੰਮਾ ਤਾਂ ਹੈ ਹੀ ਨਹੀਂ ਇਹ।
ਮੰਮਾ ਹੀ ਆ।
ਮੰਮਾ ਦਾ ਤੇਰੀ ਇੰਨੀ ਗੋਰੀ ਹੈ ਨਹੀਂ ਗੀ।
ਮੰਮਾ ਕਾਲੀ ਵੀ ਨਹੀਂ ਹੈਗੀ ਹੈ।
ਹੈਂ? ਮੰਮਾ ਆ ਪੱਕਾ ਸ਼ੋਰ?
ਹਾਂਜੀ।
ਤੇ ਕਿੱਥੋਂ ਆਏ, ਕਿੱਥੋਂ ਆਣ ਤੁਸੀਂ?
ਆਪਾਂ ਪਾਰਲਰ ਚ।
ਪਾਰਲਰ ਚੋਂ? ਉਹ ਬੇੜਾ ਬਹਿ ਜੇ ਪਾਰਲਰ ਵਾਲੇ ਦਾ। ਸੱਚੀ ਪਾਰਲਰ ਚੋਂ ਆਏ ਆ?
ਹਾਂਜੀ।
ਪਾਰਲਰ ਦਾ ਤੇ ਕੀ ਮਤਲਬ, ਮੇਰਾ ਰੰਗ ਕਾਲਾ ਕਿਤੇ?
ਹੈਂ?
ਹੈ, ਪਹਿਲਾਂ ਤੁਸੀਂ ਦੱਸੋ। ਮੈਂ ਮੇਕਅਪ ਤਾਂ ਕਰਾਇਆ ਹੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਬਸ ਇਦਾਂ ਦੀ ਸਕਿਨ ਰੱਖਿਓ ਜਿੱਦਾਂ ਦੀ ਮੇਰੀ ਹੈਗੀ ਆ।
ਆ ਜਾ, ਮੈਂ ਕਹਿੰਦਾ ਤੇਰਾ ਹੁਣੇ ਹੀ ਮੈਂ ਮੂੰਹ ਧਵਾਉਣਾ ਹੁਣੇ ਹੀ, ਚੱਲ ਚੱਲ।
ਉਹ ਵਰਤ ਖੋਲਣ ਤੋਂ ਬਾਅਦ।
ਹੈਂ?
ਵਰਤ ਖੋਲਣ ਤੋਂ ਬਾਅਦ ਮੈਨੂੰ ਕੁਛ ਨਹੀਂ ਨਾ ਲਾਇਆ।
ਮੰਮਾ ਮੰਨਤ ਦੇ ਲਾ ਕੇ ਹੋਰ ਕਿਸੇ ਦੇ ਮੂੰਹ ਤੇ ਤਾਂ ਨਹੀਂ ਪੇ ਮੇਕਅਪ ਕਰਕੇ ਲੈ ਆਈ? ਮੈਨੂੰ ਹਾਈਟ ਵੀ ਉੱਚੀ ਲੱਗਦੀ ਆ, ਮੰਮੀ ਤੇਰੀ ਤਾਂ ਹੈਗੀ 4 ਫੁੱਟ ਦੀ।
ਆ ਹੀਲ ਪਾਈ ਆ।
ਅੱਛਾ, ਹੀਲ ਪਾਈ ਆ, ਨਿਸ਼ਾਨੀ।
4 ਫੁੱਟ ਦੀ ਕਹਿੰਦੇ।
ਮੈਂ ਆ ਮੰਮਾ ਤੇ ਬਾਂਹ ਦਿਖਾ ਪਹਿਲਾਂ, ਮੇਰਾ ਟੈਟੂ ਬਣਾਇਆ ਸੀ ਤੇਰੀ ਮੰਮਾ ਨੇ ਮੇਰਾ। ਹੈ ਤਾਂ ਹੈ ਨਹੀਂਗਾ ਟੈਟੂ ਤਾਂ ਹੈ ਨਹੀਂ ਪ੍ਰੀਤ।
ਮੇਕਅਪ ਵਾਲੀ ਨੇ ਲੁਕਾਤਾ।
ਕਿੱਥੇ ਆ? ਅੱਛਾ, ਆ ਦੇ।
ਮੇਕਅਪ ਵਾਲੀ ਨੇ ਲੁਕਾ ਦਿੱਤਾ ਆ। ਹਨਾ?
ਠੀਕ ਆ ਜੀ।
ਮੇਕਅਪ ਵਾਲੀ ਨੇ ਲੁਕਾਤਾ। ਹੁਣ ਤੁਸੀਂ ਦੱਸੋ ਤੁਹਾਡੇ ਕੀ ਮਤਲਬ ਆ ਹੈਗਾ?
ਹੈਂ? ਨਹੀਂ ਨਹੀਂ, ਹੁਣ ਵੈਰੀਫਾਈ ਤਾਂ ਹੋ ਗਿਆ। ਚੱਲ ਮੈਂ ਮੰਨ ਲਿਆ ਵੀ ਤੂੰ ਮੇਰੀ ਵਾਈਫ ਆ, ਪ੍ਰੀਤ ਆ ਮੇਰੀ, ਹਨਾ, ਮੇਰੀ ਜਾਨ।
ਹਾਂ। ਅੱਛਾ ਜੀ, ਅੱਛਾ ਜੀ।
ਤੇ ਮੇਰੀ ਗੱਲ ਸੁਣ, ਇਹ ਕੀ ਕਰਨ ਦੀ ਲੋੜ ਸੀਗੀ ਤੈਨੂੰ?
ਮੈਂ ਕੀ ਕੀਤਾ? ਕੁਛ ਵੀ ਨਹੀਂ। ਅਸੀਂ ਕੁਝ ਲਾਇਆ ਉੱਥੇ ਪਾਰਲਰ 'ਚ ਮੇਕਅਪ 'ਚ?
ਹੋਰ ਕੀ ਨਹੀਂ, ਇੰਨਾ ਮੇਕਅਪ ਲਾਇਆ।
ਹੈਂ? ਮੈਨੂੰ ਲੱਗਦਾ, ਮੈਨੂੰ ਇਵੇਂ ਲੱਗ ਰਿਹਾ ਜਿਹਦਾ ਚੋਕ ਨਹੀਂ ਹੁੰਦਾ, ਉਹ ਚੋਕ ਲਾਇਆ ਹੁੰਦਾ।
ਕਿੱਥੋਂ ਲਾਇਆ? ਕਿ ਝੂਠ ਬੋਲਦੀ ਆ ਇਹ। ਕੁਛ ਨਹੀਂ ਲਾਇਆ, ਇਦਾਂ ਲੱਗਦਾ ਰਵੀ।
ਪਾਪਾ, ਪਤਾ ਕੀ ਕੀ ਲਾਇਆ?
ਮੈਂ ਫਸਟ ਵਾਰ ਮੇਕਅਪ ਕਰਵਾਇਆ, ਤੁਸੀਂ ਏਦਾਂ ਹੀ ਨਾ ਕਰੀ ਚਲੋ ਮੈਨੂੰ।
ਹਾਂ, ਤੇ ਲੈ ਵੀ ਇਹ ਚੈਨਲ ਤੁਹਾਡੀ ਭਾਬੀ ਦਾ ਆ ਤੇ ਬਹੁਤ ਸੋਹਣੇ ਬਲੌਗ ਬਣਾਉਂਦੀ ਆ ਪ੍ਰੀਤ ਵੀ, ਹੈ ਨਾ, ਤੇ ਘਰੇਲੂ ਬਲੌਗ ਹੁੰਦੇ ਆ ਨਾ,
ਉਹ ਉਹਦਾ ਕੀ ਲਾਓ।
ਤੁਸੀਂ ਉਹ ਦੱਸੋ ਕਿ ਸੋਹਣੀ ਲੱਗਦੀ ਕਿ ਨਹੀਂ ਮੈਂ?
ਤੇ ਸ਼ੇਅਰ ਕਰਿਆ ਕਰੋ। ਹੈਂ? ਸੋਹਣੀ ਨਹੀਂ
ਸੋਹਣੀ ਲੱਗਦੀ ਕਿ ਨਹੀਂ ਮੈਂ? ਕੀ ਮਤਲਬ ਹੈ ਨਹੀਂ ਉਹ ਹੈਗਾ ਹੈ?
ਪਾਪਾ, ਇਹਨੇ ਕੁਝ ਵੀ ਕਹਿਣਾ।
ਦੱਸੋ, ਡਰੈਸ ਸੋਹਣੀ ਲੱਗਦੀ?
ਹੈਂ?
ਨਹੀਂ।
ਹਾਂ, ਡਰੈਸ ਸੋਹਣੀ ਆ, ਬਹੁਤ ਸੋਹਣੀ ਆ।
ਉਹ ਸਾਰਿਆਂ ਨੇ ਆਪੇ ਦੱਸ ਦੇਣਾ।
ਤੇ ਇੱਕ ਮਿੰਟ ਗੱਲ ਕਰ ਲੈਂਦੇ ਚਲੋ। ਤੇ ਪ੍ਰੀਤ ਆਈ ਹੋਈ ਸੀਗੀ ਅੱਜ ਚੰਡੀਗੜ੍ਹ, ਹਨਾ, ਤੇ ਕਰਵਾ ਚੌਥ ਦਾ ਵਰਤ ਆ ਉਹ। ਬਸ ਤੁਸੀਂ ਬਣਾਇਆ ਕਰੋ ਕੀ ਆ ਜਿਹੜੇ ਸਾਰੀ ਦਿਹਾੜੀ YouTube ਦੇ ਉੱਤੇ ਆਪਣੀ ਵਾਈਫ ਨੂੰ ਦਿਖਾ ਦਿਖਾ ਕੇ ਉਹ ਨਾ ਵਿਊ ਇੱਦਾਂ ਮਤਲਬ ਕਿ ਬਣਾਉਂਦੇ ਆ ਕੰਟੈਂਟ ਮੁੰਡੇ, ਤੇ ਉਹ ਚੀਜ਼ਾਂ ਆਪਾਂ ਕਦੀ ਵੀ ਪ੍ਰਮੋਟ ਨਹੀਂ ਕੀਤਾ। ਚਲੋ ਇਹ ਇੱਕ ਫੈਮਿਲੀ ਵਲੌਗ ਸੀਗਾ ਤੇ ਜਿਹਦੇ ਵਿੱਚ ਆਪਾਂ ਕੀ ਵੀ ਅੱਜ ਕਰਵਾ ਚੌਥ ਸੀਗਾ, ਭਾਬੀ ਤੁਹਾਡੀ ਚੰਡੀਗੜ੍ਹ ਆਈ ਸੀ, ਇਹ ਮੇਕਅਪ ਕਰਾ ਕੇ ਆਈ ਆ, ਤੇ ਬਸ ਉਹੀ ਮੈਂ ਪਛਾਣਿਆ ਨਹੀਂ, ਇਹ ਹੈ ਉਹ ਹੈ, ਐਦਾਂ ਦਾ ਆਪਾਂ ਤੁਹਾਡੇ ਲਈ ਕੰਟੈਂਟ ਬਣਾਦਾ। ਬੜਾ ਬਣ ਗਈ ਨਾ ਵੀਡੀਓ ਸੋਹਣੀ ਬਣ ਗਈ।
ਹਾਂਜੀ, ਸੋਹਣੀ ਵੀਡੀਓ। ਪਛਾਣੀ ਦਾ ਕੀ ਮਤਲਬ ਨਹੀਂ ਹੈਗਾ ਵੈਸੇ।
<laughs> ਨਾ ਨਾ, ਤੂੰ ਤਾਂ ਇੱਕ ਜਨਮ ਨਹੀਂ, ਤੂੰ ਤਾਂ ਮੇਰੇ ਸੱਤ ਜਨਮਾਂ ਲਈ ਆ ਮੇਰਾ ਪੁੱਤ।
ਤੇ ਹੋਰ ਵਧੀਆ।
ਹੋਰ? ਕਿੱਦਾਂ ਲੱਗਦਾ, ਪਹਿਲੀ ਵਾਰੀ ਕੀਤਾ ਮੇਕਅਪ ਹਨਾ?
ਹਾਂ ਹਨਾ, ਵਿਆਹ ਤੇ ਵੀ ਨਹੀਂ ਕੀਤਾ ਆਪਣੇ ਤੇ।
ਹਾਂ, ਆਹੋ।
ਹਨਾ।
ਹਾਂ, ਨਹੀਂ ਸੋਹਣਾ ਲੱਗਦਾ ਮੇਰਾ।
ਹਾਂ, ਸੋਹਣਾ ਲੱਗਦਾ।
ਆ ਲਓ, ਬਣਾ ਲਓ ਹਨਾ ਵਲੌਗ। ਬਸ ਬਣ ਗਿਆ, ਮੈਂ ਕਰਨਾ ਬਹੁਤ ਸੋਹਣਾ ਬਣ ਗਿਆ।
ਹਾਂਜੀ, ਬਾਏ ਸਾਰਿਆਂ ਨੂੰ, ਵੀਡੀਓ ਸ਼ੇਅਰ ਕਰ ਦਿਓ।
ਹਾਂ, ਨਾਲੇ ਜਦੋਂ ਕੰਟੈਂਟ ਪ੍ਰੀਤ ਪਾਉਂਦਾ ਹੁੰਦਾ ਨਾ, ਸੋਹਣਾ ਪਾਇਆ ਕਰ ਕੰਟੈਂਟ ਨਾ, ਵਧੀਆ ਵੀਡੀਓ ਬਣਾਇਆ ਕਰ।
ਹਾਂਜੀ।
ਹਾਂ, ਬਿਨਾਂ ਕੰਟੈਂਟ ਤੋਂ ਵੀਡੀਓ ਕਿਸੇ ਦਾ ਸਿਰ ਨਹੀਂ ਖਾਣਾ ਲੋਕਾਂ ਦਾ ਐਵੇਂ। ਚੰਗਾ, ਬਣਾਈ ਜਾ ਬਲੌਗ।
ਬਾਏ ਸਾਰਿਆਂ ਨੂੰ, ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ ਫੇਸਬੁੱਕ ਦੇ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ।
ਬਾਏ।
ਬਾਏ ਬਾਏ ਸਾਰਿਆਂ ਨੂੰ।